ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਕੀ। ਸੋ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਜੋ ਸਿੱਖਦੇ ਆ ਰਹੇ ਹਾਂ, ਦੂਸਰਾ ਰਾਜਾ ਚੌਥਾ ਅਧਿਆਇ, ਜਿਸ ਦੇ ਵਿੱਚ ਅਲੀਸ਼ਾ ਨਬੀ ਦੇ ਕੋਲ ਇੱਕ ਵਿਧਵਾ ਤੀਵੀਂ ਆਉਂਦੀ ਆ ਔਰ ਇਸ ਦੇ ਵਿੱਚ ਅਸੀਂ ਤਿੰਨ ਹਿੱਸੇ ਜੋ ਆ ਸਿੱਖ ਚੁੱਕੇ ਹਾਂ। ਸੋ ਇਸ ਦੇ ਵਿੱਚ ਚੌਥਾ ਭਾਗ ਆ। ਸੋ ਅੱਜ ਅਸੀਂ ਅੱਗੇ ਵਧਾਂਗੇ। ਦੂਸਰਾ ਰਾਜਾ ਚਾਰ ਅਧਿਆਇ, ਉਸ ਦਾ ਦੋ ਵਚਨ ਦੇ ਵਿੱਚ ਜੋ ਅਲੀਸ਼ਾ ਨਬੀ ਉਸ ਨੂੰ ਆਖਦਾ ਆ ਕਿ ਮੈਂ ਤੇਰੇ ਲਈ ਕੀ ਕਰਾਂ, ਮੈਨੂੰ ਦੱਸ ਤੇਰੇ ਕੋਲ ਘਰ ਵਿੱਚ ਕੀ ਹੈ? ਉਹ ਬੋਲੀ, ਤੇਰੀ ਟਹਿਲਣ ਦੇ ਘਰ ਵਿੱਚ ਇੱਕ ਕੁੱਪੀ ਤੇਲ ਤੋਂ ਬਿਨਾਂ ਕੁਝ ਵੀ ਨਹੀਂ। ਸੋ ਇਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਹਾਂ ਕਿ ਉਹ ਜੋ ਵਿਧਵਾ ਤੀਵੀਂ ਆ, ਉਹਦੇ ਕੋਲ ਇੱਕ ਚੀਜ਼ ਆ ਘਰ ਵਿੱਚ ਤੇ ਉਹਨੇ ਉਹਦਾ ਵੀ ਜ਼ਿਕਰ ਕੀਤਾ, ਉਹਨੇ ਉਸ ਨੂੰ ਭੁਲਾਇਆ ਨਹੀਂ। ਸੋ ਅਸੀਂ ਇਸ ਜਗ੍ਹਾ ਦੇ ਉੱਤੇ ਇਸ ਵਿਧਵਾ ਤੀਵੀਂ ਤੋਂ ਇੱਕ ਚੀਜ਼ ਸਿੱਖ ਸਕਦੇ ਹਾਂ ਕਿ ਅਕਸਰ ਅਸੀਂ ਦੇਖਦੇ ਹਾਂ ਆਮ ਤੌਰ ਤੇ ਕਿ ਲੋਕਾਂ ਦੇ ਘਰਾਂ ਦੇ ਵਿੱਚ ਭਾਵੇਂ ਕਿੰਨਾ ਕੁਛ ਆ, ਪਰ ਉਹ ਉਹਦੇ ਵਾਸਤੇ ਉਹ ਕਦੀ ਖੁਦਾ ਦਾ ਧੰਨਵਾਦ ਨਹੀਂ ਕਰਨਗੇ। ਉਹਨਾਂ ਚੀਜ਼ਾਂ ਉੱਤੇ ਉਹਨਾਂ ਦਾ ਕਦੀ ਧਿਆਨ ਨਹੀਂ ਹੁੰਦਾ ਕਿ ਸਾਡੇ ਕੋਲ ਖੁਦਾ ਨੇ ਕਿੰਨਾ ਕੁਛ ਦਿੱਤਾ ਹੈ। ਪਰ ਜੋ ਉਹਨਾਂ ਦੇ ਕੋਲ ਨਹੀਂ ਹੁੰਦਾ, ਉਹ ਹਮੇਸ਼ਾ ਉਹਨਾਂ ਚੀਜ਼ਾਂ ਵਾਸਤੇ ਹੀ ਜਿਹੜੇ ਆ ਉਹ ਦੁਖੀ ਰਹਿੰਦੇ ਆ ਤੇ ਉਹਨਾਂ ਚੀਜ਼ਾਂ ਲਈ ਖੁਦਾ ਨੂੰ ਸ਼ਿਕਾਇਤਾਂ ਵੀ ਕਰਦੇ ਆ, ਬੁੜਬੁੜਾਉਂਦੇ ਵੀ ਆ ਔਰ ਉਹਨਾਂ ਚੀਜ਼ਾਂ ਉੱਤੇ ਹੀ ਉਹਨਾਂ ਦਾ ਧਿਆਨ ਜਿਹੜਾ ਲੱਗਾ ਰਹਿੰਦਾ ਜੋ ਨਹੀਂ ਹੁੰਦੀਆਂ। ਜੋ ਹੁੰਦੀਆਂ ਆ, ਉਹਨਾਂ ਵਾਸਤੇ ਉਹਨਾਂ ਦਾ ਕੋਈ ਧੰਨਵਾਦੀ ਦਿਲ ਉਹ ਨਹੀਂ ਦਿਖਾਉਂਦੇ। ਸੋ ਇਸ ਲਈ ਹਮੇਸ਼ਾ ਸਾਡੇ ਕੋਲ ਜੋ ਨਹੀਂ ਹੈਗਾ, ਹਾਂ ਉਹ ਚੀਜ਼ਾਂ ਜ਼ਰੂਰ ਸਾਡੇ ਜ਼ਿਹਨ 'ਚ ਹੁੰਦੀਆਂ ਆ ਜੋ ਸਾਡੇ ਲਈ ਕੁਝ ਚੀਜ਼ਾਂ ਜ਼ਰੂਰੀ ਹੁੰਦੀਆਂ ਆ ਔਰ ਕੁਝ ਗੈਰ ਜ਼ਰੂਰੀ ਚੀਜ਼ਾਂ ਜੋ ਸਾਡੇ ਕੁਝ ਸ਼ੌਂਕ ਹੁੰਦੇ ਆ, ਉਹਨਾਂ ਦੇ ਮੁਤਾਬਕ ਜੋ ਚੀਜ਼ਾਂ ਸਾਡੇ ਜ਼ਿਹਨ 'ਚ ਹੁੰਦੀਆਂ ਆ। ਸੋ ਜੋ ਖੁਦਾ ਨੇ ਸਾਨੂੰ ਦਿੱਤਾ ਹੁੰਦਾ ਆ ਸਾਡੇ ਘਰ ਵਿੱਚ, ਸਾਡੀ ਜ਼ਿੰਦਗੀ ਵਿੱਚ, ਅਸੀਂ ਕਦੀ ਉਹਨਾਂ ਚੀਜ਼ਾਂ ਨੂੰ ਭੁਲਾਉਣਾ ਨਹੀਂ, ਬਲਕਿ ਉਹਨਾਂ ਲਈ ਹਮੇਸ਼ਾ ਖੁਦਾ ਦਾ ਧੰਨਵਾਦ ਕਰਨਾ, ਕਿਉਂਕਿ ਬਹੁਤ ਸਾਰੇ ਐਸੇ ਲੋਕ ਸੰਸਾਰ 'ਚ ਹੁੰਦੇ ਆ ਜਿਨ੍ਹਾਂ ਦੇ ਕੋਲ ਉਹ ਵੀ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਲੈ ਕੇ ਅਸੀਂ ਚੱਲ ਰਹੇ ਹੁੰਦੇ ਆ। ਅਸੀਂ ਸਿਰਫ ਆਪਣਾ ਉੱਪਰ ਦੇਖਦੇ ਹਾਂ ਤੇ ਉਹਨਾਂ ਨੂੰ ਦੇਖ ਕੇ ਅਸੀਂ ਆਪਣੇ ਜੀਵਨ ਉੱਤੇ ਇੱਕ ਤਰਸ ਹੀ ਖਾਂਦੇ ਰਹਿੰਦੇ ਹਾਂ ਕਿ ਉਹਦੇ ਕੋਲ ਕਿੰਨੀ ਅੱਛੀ ਇੱਕ ਸਹੂਲਤ ਆ, ਉਹਨਾਂ ਦੇ ਕੋਲ ਇਹ ਆ, ਉਹਨਾਂ ਕੋਲ ਉਹ ਆ, ਸਾਡੇ ਕੋਲ ਵੀ ਕਾਸ਼ ਹੁੰਦਾ। ਪਰ ਜੋ ਤੁਹਾਡੇ ਕੋਲ ਹੈਗਾ ਉਹ ਵੀ ਕਿੰਨਿਆਂ ਦੇ ਲਈ ਕਾਸ਼ ਹੁੰਦਾ ਆ, ਉਹ ਕਿੰਨਿਆਂ ਦਾ ਸੁਪਨਾ ਹੀ ਹੁੰਦਾ ਆ। ਇਸ ਲਈ ਜੋ ਵੀ ਸਾਡੇ ਕੋਲ ਹੁੰਦਾ ਆ, ਅਸੀਂ ਉਹਨਾਂ ਨੂੰ ਕਦੀ ਚੀਜ਼ਾਂ ਨੂੰ ਭੁਲਾਉਣਾ ਨਹੀਂ, ਅਸੀਂ ਉਹਨਾਂ ਨੂੰ ਕਦੀ ਆਮ ਜਿਹੀ ਗੱਲ ਨਹੀਂ ਸਮਝਣੀ, ਬਲਕਿ ਜੇ ਹੈਗਾ ਆ ਜੋ ਵੀ ਖੁਦਾ ਨੇ ਸਾਨੂੰ ਵਰਤਣ ਲਈ, ਸਾਨੂੰ ਹੰਢਾਉਣ ਲਈ ਸਾਨੂੰ ਦਿੱਤਾ ਹੁੰਦਾ ਆ, ਉਹਦੇ ਲਈ ਅਸੀਂ ਖੁਦਾ ਦਾ ਕੀ ਕਰਨਾ ਹੈ? ਧੰਨਵਾਦ ਕਰਨਾ ਹੈ।
ਇਸ ਪ੍ਰਕਾਰ ਪ੍ਰਭੂ ਦਾ ਦਾਸ ਪੌਲੁਸ ਜੋ ਆ ਲਿਖਦਾ ਆ, ਪਹਿਲਾ ਤਿਮੋਥੀਅਸ ਛੇ ਅਧਿਆਏ ਉਸ ਦਾ ਅੱਠ ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਪਰ ਜਦੋਂ ਸਾਨੂੰ ਭੋਜਨ ਵਸਤਰ ਮਿਲਿਆ ਹੋਇਆ ਹੈ ਤਾਂ ਸਾਡੇ ਲਈ ਇਹੋ ਬਥੇਰਾ ਹੈ। ਸੋ ਇਸ ਜਗ੍ਹਾ ਤੇ ਪੌਲੁਸ ਜੋ ਆ ਉਹ ਕੀ ਉਹਨਾਂ ਨੂੰ ਦੱਸ ਰਿਹਾ ਕਿ ਜੋ ਭੋਜਨ ਤੁਹਾਨੂੰ ਖਾਣ ਲਈ ਮਿਲ ਰਿਹਾ ਹੈ, ਜੋ ਵਸਤਰ ਤੁਹਾਨੂੰ ਪਹਿਨਣ ਵਾਸਤੇ ਮਿਲ ਰਿਹਾ, ਸੋ ਇਹ ਸਾਡੀਆਂ ਮੁੱਢਲੀਆਂ ਜ਼ਰੂਰਤਾਂ ਜਦੋਂ ਪੂਰੀਆਂ ਹੋ ਰਹੀਆਂ ਤਾਂ ਇਹ ਕਾਫੀ ਆ। ਮਤਲਬ ਕੀ ਆ ਕਿ ਜੋ ਸਾਡੇ ਕੋਲ ਹੁੰਦਾ ਆ, ਕਈ ਵਾਰ ਅਸੀਂ ਉਹਨਾਂ ਚੀਜ਼ਾਂ ਲਈ ਖੁਦਾ ਦਾ ਧੰਨਵਾਦ ਨਹੀਂ ਕਰਦੇ ਔਰ ਜੋ ਨਹੀਂ ਹੁੰਦਾ ਸਿਰਫ ਅਸੀਂ ਉਹਨਾਂ ਵਾਸਤੇ ਹੀ ਦੁਖੀ ਹੋਏ ਰਹਿੰਦੇ ਹਾਂ। ਸੋ ਇਹ ਇੱਕ ਸਾਡੀ ਮਾਨਸਿਕਤਾ ਐਸੀ ਹੁੰਦੀ ਆ ਜੋ ਸਾਨੂੰ ਕਦੀ ਵੀ ਇੱਕ ਸੰਤੁਸ਼ਟੀ ਵਾਲਾ ਜੀਵਨ ਜੋ ਆ ਜੀਣ ਲਈ ਕਦੀ ਵੀ ਸਾਨੂੰ ਯੋਗ ਨਹੀਂ ਬਣਨ ਦਿੰਦੀ। ਸੋ ਇਸ ਲਈ ਪ੍ਰਭੂ ਚਾਹੁੰਦਾ ਕਿ ਅਸੀਂ ਇੱਕ ਐਸਾ ਸੰਤੁਸ਼ਟੀ ਵਾਲਾ ਇੱਕ ਜੀਵਨ ਜੀਣਾ ਆ ਕਿ ਜੋ ਸਾਡੇ ਕੋਲ ਹੈਗਾ ਅਸੀਂ ਉਹਦੇ 'ਤੇ ਧਿਆਨ ਲਾਉਣਾ, ਉਹਦੇ ਲਈ ਖੁਦਾ ਦਾ ਧੰਨਵਾਦ ਕਰਨਾ ਆ, ਔਰ ਜੋ ਨਹੀਂ ਹੈਗਾ ਅਸੀਂ ਉਹਦੇ ਵਾਸਤੇ ਸੋਚ ਕੇ ਕਦੀ ਦੁਖੀ ਨਹੀਂ ਹੋਣਾ, ਅਸੀਂ ਕਦੀ ਸ਼ਿਕਾਇਤਾਂ ਨਹੀਂ ਕਰਨੀਆਂ। ਹਾਂ, ਅਸੀਂ ਜੋ ਨਹੀਂ ਸਾਡੇ ਕੋਲ ਹੈਗਾ ਉਹ ਪਾਉਣ ਵਾਸਤੇ ਜੋ ਵੀ ਸਾਡੇ ਕੋਲ ਸਰੀਰਕ ਤੌਰ 'ਤੇ ਕੁਝ ਐਫਰਟਸ ਹੁੰਦੇ ਆ, ਅਸੀਂ ਮਿਹਨਤ ਕਰਦੇ ਹਾਂ, ਅਸੀਂ ਪੈਸਾ ਕਮਾਉਂਦੇ ਹਾਂ, ਅਸੀਂ ਪੈਸਾ ਜੋੜਦੇ ਹਾਂ, ਸੇਵ ਕਰਦੇ ਹਾਂ। ਸੋ ਇਹਨਾਂ ਤਰੀਕਿਆਂ ਨਾਲ ਅਸੀਂ ਅਗਰ ਕੋਈ ਚੀਜ਼ਾਂ ਲੈਣੀਆਂ ਆ ਜਾਂ ਸੋਚਦੇ ਹਾਂ ਤਾਂ ਉਹ ਗਲਤ ਨਹੀਂ ਆ, ਪਰ ਜਦੋਂ ਤੱਕ ਅਸੀਂ ਨਹੀਂ ਲੈ ਪਾਉਂਦੇ ਜਾਂ ਜਦੋਂ ਤੱਕ ਖੁਦਾ ਸਾਡੇ ਉਹ ਇੰਤਜ਼ਾਮ ਨਹੀਂ ਕਰ ਰਿਹਾ ਤਾਂ ਉਦੋਂ ਤੱਕ ਵੀ ਅਸੀਂ ਕੀ ਰਹਿਣਾ, ਖੁਸ਼ ਰਹਿਣਾ ਉਹਨਾਂ ਚੀਜ਼ਾਂ ਨਾਲ ਜਿਹੜੀਆਂ ਸਾਡੇ ਕੋਲ ਹੈਗੀਆਂ। ਸੋ ਇਹ ਵਿਧਵਾ ਤੀਵੀਂ ਜੋ ਆ, ਇਹਨੇ ਮਤਲਬ ਕਿਹਾ ਕਿ ਮੇਰੇ ਕੋਲ ਘਰ ਵਿੱਚ ਇੱਕ ਚੀਜ਼ ਹੈਗੀ ਆ, ਉਹ ਕੀ ਆ? ਤੇਲ ਦੀ ਕੁੱਪੀ। ਮਤਲਬ ਇੱਕ ਛੋਟੀ ਜਿਹੀ ਤੇਲ ਦੀ ਕੁੱਪੀ ਨੂੰ ਵੀ ਉਹਨੇ ਦੱਸਣਾ ਜ਼ਰੂਰੀ ਸਮਝਿਆ ਕਿ ਕੁਛ ਹੈਗਾ ਵੀ ਆ। ਇਸ ਲਈ ਅਸੀਂ ਹਮੇਸ਼ਾ ਸ਼ੈਤਾਨ ਜਦੋਂ ਵੀ ਸਾਡੇ ਮਨ 'ਚ ਐਸੀਆਂ ਚੀਜ਼ਾਂ ਪਾਉਂਦਾ ਕਿ ਤੇਰੇ ਕੋਲ ਇਹ ਨਹੀਂ ਹੈਗਾ, ਤੇਰੇ ਕੋਲ ਉਹ ਨਹੀਂ ਹੈਗਾ, ਜਾਂ ਸਾਡਾ ਧਿਆਨ ਐਸੇ ਸੰਸਾਰ ਦੇ ਕੁਝ ਪਦਾਰਥ ਜਾਂ ਸੰਸਾਰ ਦੀਆਂ ਕੁਝ ਸਹੂਲਤਾਂ ਵੱਲ ਆਕਰਸ਼ਿਤ ਕਰਦਾ ਆ ਜੋ ਸਾਡੇ ਕੋਲ ਨਹੀਂ ਹੁੰਦੀਆਂ, ਤਾਂ ਉਸ ਵਕਤ ਸ਼ੈਤਾਨ ਨੂੰ ਤੁਸੀਂ ਉਹ ਚੀਜ਼ਾਂ ਦਿਖਾਉਣੀਆਂ ਜੋ ਤੁਹਾਡੇ ਕੋਲ ਹੈਗੀਆਂ, ਜੋ ਖੁਦਾ ਨੇ ਸਾਨੂੰ ਬਖਸ਼ੀਆਂ ਹੁੰਦੀਆਂ ਆ ਇਹ ਜੀਵਨ ਗੁਜ਼ਰ ਬਸਰ ਕਰਨ ਵਾਸਤੇ। ਕਿਉਂਕਿ ਬਹੁਤ ਸਾਰੇ ਲੋਕ ਐਸੇ ਵੀ ਹੁੰਦੇ ਜਿਨ੍ਹਾਂ ਕੋਲ ਉਹ ਵੀ ਚੀਜ਼ਾਂ ਨਹੀਂ ਹੁੰਦੀਆਂ ਜਿਹੜੀਆਂ ਖੁਦਾ ਨੇ ਸਾਨੂੰ ਦਿੱਤੀਆਂ ਹੁੰਦੀਆਂ। ਔਰ ਇਬਰਾਨੀ ਤੇਰਾਂ ਅਧਿਆਇ ਉਸ ਦਾ ਪੰਜ ਵਚਨ ਦੇ ਵਿੱਚ ਵੀ ਲਿਖਿਆ, ਤੁਸੀਂ ਮਾਇਆ ਦੇ ਲੋਭ ਤੋਂ ਰਹਿਤ ਰਹੋ, ਜੋ ਕੁਝ ਤੁਹਾਡੇ ਕੋਲ ਹੈ ਉਸ ਉੱਤੇ ਸੰਤੋਖ ਕਰੋ, ਕਿਉਂ ਜੋ ਉਹਨੇ ਆਪ ਆਖਿਆ ਹੈ ਭਈ ਮੈਂ ਤੈਨੂੰ ਕਦੇ ਨਾ ਛੱਡਾਂਗਾ, ਨਾ ਕਦੇ ਤੈਨੂੰ ਤਿਆਗਾਂਗਾ। ਸੋ ਇਸ ਜਗ੍ਹਾ ਦੇ ਉੱਤੇ ਪ੍ਰਭੂ ਦਾ ਦਾਸ ਜੋ ਇਬਰਾਨੀਆਂ ਦਾ ਲੇਖਕ ਹੈ ਉਹ ਲਿਖਦਾ ਆ ਕਿ ਤੁਸੀਂ ਜੋ ਤੁਹਾਡੇ ਕੋਲ ਹੈਗਾ ਉਹਦੇ 'ਤੇ ਸੰਤੋਖ ਰੱਖੋ, ਕਿਉਂਕਿ ਖੁਦਾ ਨੇ ਤੁਹਾਨੂੰ ਕਿਹਾ ਹੈ ਕਿ ਉਹ ਤੁਹਾਨੂੰ ਛੱਡੂਗਾ ਨਹੀਂ, ਤਿਆਗੂਗਾ ਨਹੀਂ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਸਾਡੇ ਕੋਲ ਪੈਸਾ ਨਹੀਂ ਆ ਔਰ ਭਵਿੱਖ 'ਚ ਸਾਨੂੰ ਪੈਸੇ ਦੀ ਜ਼ਰੂਰਤ ਆ, ਤੋ ਪਰਮੇਸ਼ਰ ਤੇ ਅਸੀਂ ਵਿਸ਼ਵਾਸ ਕਰਨਾ ਆ ਕਿ ਜੋ ਸਾਡੀਆਂ ਜ਼ਰੂਰਤਾਂ ਆ, ਉਹ ਖੁਦਾ ਸਾਡੇ ਮੰਗਣ ਤੋਂ, ਸਾਡੇ ਸੋਚਣ ਤੋਂ ਜ਼ਿਆਦਾ ਕੀ ਆ, ਦੇਣਾ ਜਾਣਦਾ ਆ, ਔਰ ਸਮਾਂ ਆਉਣ ਤੇ ਖੁਦਾ ਆਪਣੇ ਇੰਤਜ਼ਾਮ ਕੀ ਕਰੇਗਾ, ਪ੍ਰਗਟ ਕਰੇਗਾ। ਸੋ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਆਪਣੇ ਜੀਵਨ 'ਚ ਇੱਕ ਸੰਤੁਸ਼ਟੀ ਜਿਹੜੀ ਆ ਉਹ ਬਣਾਈ ਰੱਖਣੀ ਆ। ਸੋ ਅਸੀਂ ਅੱਗੇ ਵਧਦੇ ਹਾਂ, ਦੂਸਰਾ ਰਾਜਾ ਚਾਰ ਦਾ ਤਿੰਨ ਵਚਨ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਤਾਂ ਉਹ ਬੋਲਿਆ, ਤੂੰ ਜਾ ਤੇ ਆਪਣੇ ਸਾਰੇ ਗੁਆਂਢੀਆਂ ਤੋਂ ਖਾਲੀ ਭਾਂਡੇ ਮੰਗ ਲੈ। ਸੋ ਇਸ ਜਗ੍ਹਾ ਦੇ ਉੱਤੇ ਉਸਨੇ ਜੋ ਇੱਕ ਆਗਿਆ ਉਸ ਨੂੰ ਜਾਰੀ ਕੀਤੀ ਵਿਧਵਾ ਔਰਤ ਨੂੰ ਕਿ ਤੂੰ ਸਭ ਤੋਂ ਪਹਿਲਾ ਕੰਮ ਜੋ ਕੀ ਕਰਨਾ ਆ, ਤੂੰ ਆਪਣੇ ਗੁਆਂਢੀਆਂ ਤੋਂ ਖਾਲੀ ਬਰਤਨ ਜਿਹੜੇ ਆ ਤੂੰ ਮੰਗਣੇ ਆ। ਸੋ ਅੱਗੇ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਤਾਂ ਇਸ ਔਰਤ ਨੇ ਆਸ-ਪਾਸ ਤੇ ਜੋ ਮੁਹੱਲੇ ਵਿੱਚੋਂ ਗੁਆਂਢੀਆਂ ਤੋਂ ਕੀ ਕੀਤਾ, ਇਹਨੇ ਬਹੁਤ ਸਾਰੇ ਭਾਂਡੇ ਇਹਨੇ ਇਕੱਠੇ ਕੀਤੇ। ਸੋ ਇੱਥੇ ਵੀ ਇੱਕ ਚੀਜ਼ ਸਾਨੂੰ ਸਿੱਖਣ ਵਾਸਤੇ ਮਿਲਦੀ ਆ, ਉਹ ਕੀ ਆ ਕਿ ਇਸ ਔਰਤ ਨੇ ਆਪਣੇ ਆਸ-ਪਾਸ, ਆਪਣੇ ਆਂਢ ਗੁਆਂਢ ਦੇ ਵਿੱਚ ਇੱਕ ਅੱਛਾ ਤਾਲਮੇਲ ਇੱਕ ਬਣਾ ਕੇ ਰੱਖਿਆ ਆ, ਇੱਕ ਅੱਛਾ ਉਹਨਾਂ ਦੇ ਨਾਲ ਪ੍ਰੇਮ ਭਾਵਨਾ ਬਣਾ ਕੇ ਰੱਖੀ ਆ, ਕਿਉਂਕਿ ਫੇਰ ਹੀ ਜੋ ਆ ਇਹਦੇ ਮੰਗਣ ਤੇ ਸਾਰੇ ਮੁਹੱਲੇ ਵਾਲਿਆਂ ਨੇ ਇਸ ਨੂੰ ਖਾਲੀ ਬਰਤਨ ਜੋ ਆ ਉਹ ਦਿੱਤੇ ਆ। ਕਿਉਂਕਿ ਜਿਹੜਾ ਵਿਅਕਤੀ ਦਾ ਸੁਭਾਅ ਇੰਨਾ ਕੜਵਾ ਹੁੰਦਾ ਆ, ਜਿਹੜਾ ਵਿਅਕਤੀ ਦੂਸਰਿਆਂ ਦੇ ਨਾਲ ਕੋਈ ਜ਼ਿਆਦਾ ਮਿਲਣਾ ਵਰਤਣਾ ਪਸੰਦ ਨਹੀਂ ਕਰਦਾ, ਸੋ ਐਸੇ ਲੋਕ ਜਿਹੜੇ ਆ ਉਹ ਆਪਣੇ ਆਂਢ ਗੁਆਂਢ ਹਮੇਸ਼ਾ ਵਿਗਾੜ ਕੇ ਹੀ ਰੱਖਦੇ ਆ। ਤੋ ਐਸੇ ਲੋਕਾਂ ਨੂੰ ਕਦੀ ਵੀ ਕੋਈ ਆਂਢੀ ਗੁਆਂਢੀ ਜੋ ਆ ਉਹ ਚੀਜ਼ਾਂ ਇਸ ਤਰ੍ਹਾਂ ਮੰਗਣ ਤੇ ਨਹੀਂ ਦਿੰਦਾ, ਜਾਂ ਇੱਕ ਅੱਧਾ ਘਰ ਕੋਈ ਹੋ ਸਕਦਾ ਉਹਨੂੰ ਦੇ ਦੇ, ਪਰ ਜਿਸ ਤਰ੍ਹਾਂ ਇੰਨੇ ਸਾਰੇ ਮੁਹੱਲੇ ਤੋਂ, ਸਾਰੇ ਆਂਢ ਗੁਆਂਢ ਤੋਂ ਜਿਸ ਤਰ੍ਹਾਂ ਭਾਂਡੇ ਇਕੱਠੇ ਕੀਤੇ ਆ, ਇਸ ਤਰ੍ਹਾਂ ਕਦੀ ਵੀ ਕੋਈ ਇੱਕ ਵਿਅਕਤੀ ਨੂੰ ਚੀਜ਼ਾਂ ਨਹੀਂ ਦਿੰਦਾ ਜਿਹੜਾ ਉਹ ਵਿਅਕਤੀ ਦਾ ਤਾਲਮੇਲ ਠੀਕ ਨਾ ਰਿਹਾ ਹੋਵੇ ਦੂਸਰਿਆਂ ਦੇ ਨਾਲ, ਜਿਹੜਾ ਵਿਅਕਤੀ ਦਾ ਸੁਭਾਅ ਠੀਕ ਨਾ ਰਿਹਾ ਹੋਵੇ, ਜਿਸਦਾ ਇੱਕ ਮੇਲ ਵਰਤ ਕਰਨ ਦਾ ਜੋ ਢੰਗ ਤਰੀਕੇ ਕਈਆਂ ਦੇ ਗਲਤ ਹੁੰਦੇ ਆ, ਇੰਨਾ ਜ਼ਿਆਦਾ ਗੁੱਸੇ ਨਾਲ ਭਰੇ ਰਹਿੰਦੇ ਆ, ਇੰਨਾ ਜ਼ਿਆਦਾ ਉਹ ਸਵਾਰਥੀ ਹੋ ਕੇ ਚੱਲਦੇ ਆ, ਇੰਨੇ ਜ਼ਿਆਦਾ ਉਹ ਕੁਰੁਖਤ ਹੋ ਕੇ ਚੱਲਦੇ ਆ ਕਿ ਉਹ ਕਿਸੇ ਦੀ ਮਦਦ ਵਾਸਤੇ ਅੱਗੇ ਆਉਣ ਲਈ ਤਿਆਰ ਨਹੀਂ ਹੁੰਦੇ। ਤੋ ਐਸੇ ਲੋਕ ਫਿਰ ਜਦੋਂ ਆਪ ਉਹਨਾਂ ਨੂੰ ਲੋੜ ਪੈਂਦੀ ਆ ਤੇ ਉਦੋਂ ਵੀ ਫਿਰ ਆਂਢ ਗੁਆਂਢ ਦੇ ਲੋਕ ਕਦੀ ਉਹਦੀ ਮਦਦ ਲਈ ਅੱਗੇ ਨਹੀਂ ਆਉਂਦੇ। ਸੋ ਇਸ ਔਰਤ ਨੇ ਜਦੋਂ ਸਾਰੇ ਮੁਹੱਲੇ ਤੋਂ, ਆਂਢ ਗੁਆਂਢ ਤੋਂ ਜਦੋਂ ਇੱਕ ਉਹਨਾਂ ਤੋਂ ਮਦਦ ਮੰਗੀ ਆ ਕਿ ਮੈਨੂੰ ਭਾਂਡੇ ਚਾਹੀਦੇ ਆ ਖਾਲੀ, ਤਾਂ ਉਹਨਾਂ ਨੇ ਫਿਰ ਇਹਨੂੰ ਕੀ ਆ, ਨਾ ਨਹੀਂ ਕੀਤੀ। ਤੋ ਇਹ ਵੀ ਇੱਕ ਲੈਸਨ ਸਾਨੂੰ ਇਸ ਵਿਧਵਾ ਔਰਤ ਦੇ ਜੀਵਨ ਤੋਂ ਸਿੱਖਣ ਵਾਸਤੇ ਮਿਲਦਾ ਆ, ਕਿਉਂਕਿ ਪ੍ਰਭੂ ਦਾ ਵਚਨ ਜੋ ਆ ਸਾਨੂੰ ਆਪਣੇ ਗੁਆਂਢੀਆਂ ਦੇ ਨਾਲ ਜੋ ਆ ਉਹ ਕਿੰਨਾ ਅੱਛਾ ਸਲੂਕ ਅਸੀਂ ਕਾਇਮ ਰੱਖਣਾ ਆ, ਕਿਸ ਤਰ੍ਹਾਂ ਅਸੀਂ ਆਪਣੇ ਜਿਹਾ ਪਿਆਰ ਉਹਨਾਂ ਨੂੰ ਕਰਨਾ ਆ, ਕਿਸ ਤਰ੍ਹਾਂ ਅਸੀਂ ਉਹਨਾਂ ਦੇ ਨਾਲ ਅੱਛੀ ਬਣਾ ਕੇ ਰੱਖਣੀ ਆ, ਇਸ ਵਿਸ਼ੇ 'ਚ ਵੀ ਪ੍ਰਭੂ ਦਾ ਵਚਨ ਸਾਨੂੰ ਬਹੁਤ ਜ਼ੋਰ ਦਿੰਦਾ ਹੈ। ਜਿਸ ਤਰ੍ਹਾਂ ਕਹਾਉਤਾਂ ਸਤਾਈ ਅਧਿਆਏ ਉਸ ਦੀ ਦਸ ਆਇਤ ਦੇ ਵਿੱਚ ਜੋ ਆ ਲਿਖਿਆ ਆ ਕਿ ਦੂਰ ਦੇ ਭਰਾ ਨਾਲੋਂ ਨੇੜੇ ਦਾ ਗੁਆਂਢੀ ਚੰਗਾ ਹੈ।
ਇਸ ਜਗ੍ਹਾ 'ਤੇ ਪ੍ਰਭੂ ਜੋ ਆ ਇੱਕ ਤੁਲਨਾ ਕਰ ਰਿਹਾ ਆ ਕਿ ਦੂਰ ਦਾ ਭਰਾ ਜਿਹੜਾ ਦੂਰ ਦੁਰਾਡੇ ਕਿਤੇ ਰਹਿੰਦਾ ਆ ਤੇ ਇੱਕ ਸਾਡੇ ਬਿਲਕੁਲ ਘਰ ਦੇ ਆਸ-ਪਾਸ ਕੋਈ ਆਂਢੀ ਗੁਆਂਢੀ ਜੋ ਆ, ਤਾਂ ਇਹਨਾਂ ਦੋਨਾਂ ਦੀ ਤੁਲਨਾ 'ਚ ਪ੍ਰਭੂ ਕਹਿ ਰਿਹਾ ਕਿ ਤੇਰੇ ਦੂਰ ਦੇ ਭਰਾ ਨਾਲੋਂ ਤੈਨੂੰ ਨੇੜੇ ਦਾ ਗੁਆਂਢੀ ਜਿਹੜਾ ਜ਼ਿਆਦਾ ਉਹ ਚੰਗਾ ਆ, ਕਿਉਂਕਿ ਤੈਨੂੰ ਕੋਈ ਵੀ ਦੁੱਖ ਪਰੇਸ਼ਾਨੀ ਹੋਊਗੀ, ਐਮਰਜੈਂਸੀ ਕੋਈ ਹਨੇਰੇ ਸਵੇਰੇ ਕੋਈ ਵੀ, ਤੇ ਤੇਰੇ ਦੂਰ ਦੇ ਭਰਾ ਨੇ ਪਤਾ ਨਹੀਂ ਕਦੋਂ ਆਉਣਾ, ਪਰ ਤੇਰਾ ਨੇੜੇ ਦਾ ਗੁਆਂਢੀ ਜਿਹੜਾ ਉਹ ਅੱਧੀ ਰਾਤ ਨੂੰ ਵੀ ਉੱਠ ਕੇ ਤੇਰੀ ਮਦਦ ਲਈ ਆ ਸਕਦਾ ਹੈ। ਸੋ ਇਸ ਲਈ ਪ੍ਰਭੂ ਦਾ ਵਚਨ ਜੋ ਆ ਉਹ ਸਾਨੂੰ ਹਮੇਸ਼ਾ ਇਹ ਸਿਖਾਉਂਦਾ ਕਿ ਅਸੀਂ ਆਪਣੇ ਆਸ-ਪਾਸ ਜੋ ਆ ਆਂਢ ਗੁਆਂਢ ਹਮੇਸ਼ਾ ਇਸ ਪ੍ਰਕਾਰ ਦਾ ਇੱਕ ਸਲੂਕ ਰੱਖਣਾ ਆ, ਇਸ ਪ੍ਰਕਾਰ ਦੀ ਇਸ ਪ੍ਰਕਾਰ ਦਾ ਇੱਕ ਬਿਹੇਵੀਅਰ ਉਹਨਾਂ ਦੇ ਨਾਲ ਰੱਖਣਾ ਆ, ਤਾਂ ਕਿ ਹਮੇਸ਼ਾ ਅਸੀਂ ਦੂਸਰਿਆਂ ਦੇ ਦਿਲਾਂ ਨੂੰ ਜਿੱਤਣ ਵਾਲੇ ਨਜ਼ਰ ਆਈਏ ਹਰ ਕਿਸੇ ਨੂੰ, ਨਾ ਕਿ ਕਿਸੇ ਨੂੰ ਕਿਸੇ ਦੇ ਦਿਲਾਂ ਨੂੰ ਦੁਖਾਉਣ ਵਾਲੇ। ਸੋ ਇਸ ਵਿਧਵਾ ਔਰਤ ਨੇ ਜਿਸ ਤਰ੍ਹਾਂ ਲੋਕਾਂ ਤੋਂ ਇੱਕ ਮਦਦ ਮੰਗੀ ਔਰ ਉਹਨਾਂ ਸਾਰਿਆਂ ਨੇ ਇਸ ਨੂੰ ਭਾਂਡੇ ਦਿੱਤੇ, ਤਾਂ ਇੱਥੋਂ ਪਤਾ ਚੱਲਦਾ ਕਿ ਇਹਨੇ ਵੀ ਲੋਕਾਂ ਦੇ ਦਿਲਾਂ ਨੂੰ ਜਿੱਤਿਆ ਆ। ਇਹਨੇ ਕਿਤੇ ਨਾ ਕਿਤੇ ਆਪਣੇ ਬਿਹੇਵੀਅਰ ਨੂੰ, ਆਪਣਾ ਜੋ ਸਲੂਕ ਨੂੰ ਉਹਨਾਂ ਸਾਰਿਆਂ ਦੇ ਨਾਲ ਅੱਛਾ ਰੱਖਿਆ ਹੈ, ਕਿ ਉਹਨਾਂ ਦੇ ਸਾਹਮਣੇ ਇੱਕ ਅੱਛਾ ਕਿਰਦਾਰ ਉਹਨਾਂ ਦੇ ਸਾਹਮਣੇ ਇੱਕ ਉਹਨੇ ਪੇਸ਼ ਕੀਤਾ ਹੈ। ਸੋ ਅਸੀਂ ਅੱਗੇ ਵਧਦੇ ਹਾਂ ਤਿੰਨ ਵਚਨ ਦੇ ਵਿੱਚ, ਜਦੋਂ ਅਲੀਸ਼ਾ ਉਸ ਨੂੰ ਬੋਲ ਰਿਹਾ ਕਿ ਤੂੰ ਗੁਆਂਢੀਆਂ ਤੋਂ ਖਾਲੀ ਭਾਂਡੇ ਮੰਗ ਲੈ, ਤੇ ਉੱਥੇ ਉਹਨੇ ਇੱਕ ਗੱਲ ਹੋਰ ਬਹੁਤ ਹੀ ਖਾਸ ਤੌਰ ਤੇ ਕਹੀ ਆ। ਉਹ ਕਹਿੰਦਾ ਉਹ ਥੋੜੇ ਜਿਹੇ ਨਾ ਹੋਣ, ਮਤਲਬ ਜੋ ਭਾਂਡੇ ਤੂੰ ਮੰਗਣੇ ਆ ਤੇ ਜੋ ਇਕੱਠੇ ਕਰਨੇ ਆ, ਉਹ ਭਾਂਡੇ ਥੋੜੇ ਨਾ ਹੋਣ, ਉਹ ਭਾਂਡੇ ਬਹੁਤ ਜ਼ਿਆਦਾ ਹੋਣੇ ਜ਼ਰੂਰੀ ਆ, ਕਿਉਂਕਿ ਤੂੰ ਖੁਦਾ ਤੋਂ ਹੁਣ ਕਿੰਨਾ ਪਾਉਂਦੀ ਆ, ਕਿੰਨਾ ਤੇਲ ਜੋ ਉਸ ਕੁੱਪੀ ਚੋਂ ਨਿਕਲਦਾ ਆ, ਇਹ ਇਸ ਗੱਲ ਤੇ ਨਿਰਭਰ ਕਰੇਗਾ ਕਿ ਤੂੰ ਕਿੰਨੇ ਖਾਲੀ ਭਾਂਡੇ ਉਹਦੇ ਅੱਗੇ ਤੂੰ ਕਰਦੀ ਆ ਜਾਂ ਕਿੰਨੇ ਖਾਲੀ ਭਾਂਡੇ ਤੂੰ ਉਪਲਬਧ ਰੱਖਦੀ ਆ ਤੇਲ ਨੂੰ ਇਕੱਠਾ ਕਰਨ ਵਾਸਤੇ। ਕਿਉਂਕਿ ਅਲੀਸ਼ਾ ਨਬੀ ਜਾਣਦਾ ਆ ਔਰ ਅਲੀਸ਼ਾ ਨਬੀ ਉਸ ਵਿਧਵਾ ਔਰਤ ਨੂੰ ਇਹ ਗੱਲ ਸਮਝਾ ਰਿਹਾ ਆ ਕਿ ਤੇਲ ਜਦੋਂ ਇੱਕ ਵਾਰੀ ਨਿਕਲਣਾ ਸ਼ੁਰੂ ਹੋਏਗਾ ਤਾਂ ਤੇਲ ਖਤਮ ਨਹੀਂ ਹੋਏਗਾ, ਭਾਂਡੇ ਜਿਹੜੇ ਉਹ ਖਤਮ ਹੋ ਜਾਣਗੇ, ਬਰਤਨ ਸਮਾਪਤ ਹੋ ਜਾਣਗੇ ਖਾਲੀ, ਪਰ ਤੇਲ ਸਮਾਪਤ ਨਹੀਂ ਹੋਏਗਾ। ਇਸ ਲਈ ਤੂੰ ਥੋੜੇ ਭਾਂਡੇ ਇਕੱਠੇ ਨਾ ਕਰੀ, ਤੂੰ ਜ਼ਿਆਦਾ ਭਾਂਡੇ ਇਕੱਠੇ ਕਰੀ ਤਾਂ ਕਿ ਤੂੰ ਖੁਦਾ ਤੋਂ ਜ਼ਿਆਦਾ ਪਾ ਸਕੇ। ਸੋ ਇਸ ਜਗ੍ਹਾ ਦੇ ਉੱਤੇ ਇੱਕ ਬਹੁਤ ਗਹਿਰਾ, ਬਹੁਤ ਉੱਤਮ ਇੱਕ ਭੇਤ ਸਾਨੂੰ ਸਿੱਖਣ ਵਾਸਤੇ ਮਿਲਦਾ ਆ ਕਿ ਪਰਮੇਸ਼ਰ ਤੋਂ ਅਸੀਂ ਕਿੰਨਾ ਪ੍ਰਾਪਤ ਕਰਦੇ ਹਾਂ, ਇਹ ਸਾਡੇ ਤੇ ਨਿਰਭਰ ਕਰਦਾ ਕਿ ਅਸੀਂ ਖੁਦਾ ਤੋਂ ਪਾਉਣ ਲਈ ਅਸੀਂ ਕਿੰਨੇ ਕੁ ਬਰਤਨ ਅਸੀਂ ਖੁਦਾ ਦੇ ਅੱਗੇ ਕਰਦੇ ਹਾਂ, ਅਸੀਂ ਕਿੰਨਾ ਕੁ ਸਮਾਂ ਅਸੀਂ ਖੁਦਾ ਲਈ ਕੱਢਦੇ ਹਾਂ, ਕਿੰਨਾ ਕੁ ਸਮਾਂ ਅਸੀਂ ਖੁਦਾ ਦੀ ਹਜ਼ੂਰੀ 'ਚ ਬਿਤਾਉਂਦੇ ਹਾਂ, ਅਸੀਂ ਕਿੰਨਾ ਕੁ ਜ਼ਿਆਦਾ ਅਸੀਂ ਪਰਮੇਸ਼ਰ ਦੇ ਅੱਗੇ ਆ ਕੇ ਖੜੇ ਹੁੰਦੇ ਹਾਂ, ਹੇ ਪ੍ਰਭੂ, ਤੂੰ ਮੇਰੇ ਇਸ ਦਿਲ ਨੂੰ, ਇਸ ਸਰੀਰ, ਪ੍ਰਾਣ, ਆਤਮਾ ਨੂੰ ਪ੍ਰਭੂ ਤੂੰ ਆਪਣੀ ਸਾਮਰਥ ਦੇ ਨਾਲ ਭਰ, ਕਿਉਂਕਿ ਜਦੋਂ ਸਾਮਰਥ ਨਿਕਲਦੀ ਆ, ਉਹ ਸਾਮਰਥ ਕਦੀ ਵੀ ਨਿਕਲਣਾ ਬੰਦ ਨਹੀਂ ਹੁੰਦੀ। ਉਹ ਸਾਮਰਥ ਜਿਹੜੀ ਆ, ਉਹ ਕਦੀ ਖਤਮ ਹੋਣ ਵਾਲੀ ਸਾਮਰਥ ਨਹੀਂ। ਉਹ ਪਰਮੇਸ਼ਰ ਦੇ ਹਜ਼ੂਰੋਂ ਜਦੋਂ ਸਾਡੇ ਲਈ ਬਲ ਸ਼ਕਤੀ ਨਿਕਲਦੀ ਆ, ਜਿਸ ਸਮੇਂ ਖੁਦਾ ਦੇ ਹਜ਼ੂਰੋਂ ਸਾਡੇ ਲਈ ਉਹ ਅਨੁਗ੍ਰਹਿ, ਉਹ ਦਇਆ ਨਿਕਲਦੀ ਆ, ਉਹ ਅਨੁਗ੍ਰਹਿ ਖਤਮ ਹੋਣ ਵਾਲਾ ਨਹੀਂ, ਉਹ ਪਰਮੇਸ਼ਰ ਦੀ ਦਇਆ ਖਤਮ ਹੋਣ ਵਾਲੀ ਨਹੀਂ। ਇਹ ਸਾਡੇ ਤੇ ਨਿਰਭਰ ਕਰਦਾ ਅਸੀਂ ਕਿੰਨਾ ਕੁ ਜ਼ਿਆਦਾ ਅਨੁਗ੍ਰਹਿ ਪਾਉਣ ਲਈ ਅਸੀਂ ਖੁਦਾ ਦੇ ਸਨਮੁਖ ਖੜੇ ਰਹਿੰਦੇ ਹਾਂ। ਇਸ ਲਈ ਇਹ ਜੋ ਖਾਲੀ ਬਰਤਨ ਆ, ਇਹ ਜਿੰਨੇ ਜ਼ਿਆਦਾ ਹੋਣਗੇ, ਓਨਾ ਜ਼ਿਆਦਾ ਇਹ ਖੁਦਾ ਤੋਂ ਪਾਏਗੀ। ਇਸੇ ਪ੍ਰਕਾਰ ਨਾਲ ਅਸੀਂ ਜਿੰਨਾ ਜ਼ਿਆਦਾ ਸਮਾਂ ਅਸੀਂ ਖੁਦਾ ਲਈ ਕੱਢਾਂਗੇ, ਜਿੰਨੇ ਜ਼ਿਆਦਾ ਅਸੀਂ ਯਤਨ ਕਰਾਂਗੇ, ਜਿੰਨੀ ਮਿਹਨਤ ਕਰਾਂਗੇ, ਓਨਾ ਜ਼ਿਆਦਾ ਅਸੀਂ ਖੁਦਾ ਤੋਂ ਪਾ ਸਕਦੇ ਹਾਂ। ਇਸ ਲਈ ਪ੍ਰਭੂ ਦਾ ਵਚਨ 'ਚ ਲਿਖਿਆ, ਇਕਿਆਸੀ ਨੰਬਰ ਜ਼ਬੂਰ ਉਸ ਦੀ ਦਸ ਆਇਤ ਵਿੱਚ ਖੁਦਾ ਕਹਿੰਦਾ, ਆਪਣਾ ਮੂੰਹ ਟੱਡ ਤਾਂ ਮੈਂ ਉਸ ਨੂੰ ਭਰ ਦਿਆਂਗਾ। ਪਰਮੇਸ਼ਰ ਕਹਿ ਰਿਹਾ, ਆਪਣਾ ਮੂੰਹ ਖੋਲ। ਇੰਗਲਿਸ਼ ਦੀ ਬਾਈਬਲ 'ਚ ਲਿਖਿਆ, ਓਪਨ your mouth wide, ਮਤਲਬ ਥੋੜਾ ਮੂੰਹ ਨਾ ਖੋਲ ਆਪਣਾ, ਤੂੰ ਜਿੰਨਾ ਜ਼ਿਆਦਾ ਆਪਣਾ ਮੂੰਹ ਖੋਲ ਸਕਦਾ ਓਨਾ ਜ਼ਿਆਦਾ ਮੂੰਹ ਖੋਲ, ਕਿਉਂਕਿ ਤੂੰ ਜਿੰਨਾ ਜ਼ਿਆਦਾ ਮੂੰਹ ਖੋਲੇਗਾ, ਮੈਂ ਓਨਾ ਹੀ ਵਧੀਕ ਮੈਂ ਤੈਨੂੰ ਭਰਨ ਦੀ ਸਾਮਰਥ ਰੱਖਦਾ ਹਾਂ। ਓਨਾ ਵਧੀਕ ਤੂੰ ਪਾਏਗਾ ਜਿੰਨਾ ਵਧੀਕ ਤੂੰ ਮੂੰਹ ਖੋਲੇਗਾ। ਇਸ ਲਈ ਅਸੀਂ ਖੁਦਾ ਦੇ ਅੱਗੇ ਆ ਕੇ ਅਸੀਂ ਕਿੰਨਾ ਮੂੰਹ ਖੋਲਾਂਗੇ? ਅਸੀਂ ਓਨਾ ਖੋਲਾਂਗੇ ਜਿੰਨੀ ਸਾਨੂੰ ਪਾਉਣ ਦੀ ਭੁੱਖ ਆ, ਪਿਆਸ ਆ। ਇੱਕ ਵਿਅਕਤੀ ਅਗਰ ਉਹਨੂੰ ਕੋਈ ਵੀ ਪਰਮੇਸ਼ਰ ਤੋਂ ਸਾਮਰਥ, ਖੁਦਾ ਤੋਂ ਬਲ, ਖੁਦਾ ਤੋਂ ਗਹਿਰੇ ਭੇਤ ਪਾਉਣ ਦਾ ਅਗਰ ਉਹਦੇ ਅੰਦਰ ਕੋਈ ਭੁੱਖ ਪਿਆਸ ਨਹੀਂ, ਕੋਈ ਮਨ ਨਹੀਂ ਆ, ਤਾਂ ਉਹ ਕਦੀ ਖੁਦਾ ਦੀ ਹਜ਼ੂਰੀ ਚ ਆ ਕੇ ਆਪਣਾ ਮੂੰਹ ਨਹੀਂ ਖੋਲੇਗਾ ਕਿ ਪ੍ਰਭੂ ਤੂੰ ਇਸ ਵਚਨ ਨਾਲ ਮੈਨੂੰ ਭਰ। ਉਹ ਕਦੀ ਖੁਦਾ ਦੇ ਅੱਗੇ ਆ ਕੇ ਆਪਣਾ ਮੂੰਹ ਨਹੀਂ ਖੋਲੇਗਾ ਕਿ ਪ੍ਰਭੂ ਤੂੰ ਮੈਨੂੰ ਸਾਮਰਥ ਨਾਲ ਭਰ। ਉਹ ਕਦੀ ਆਪਣਾ ਮੂੰਹ ਨਹੀਂ ਖੋਲੇਗਾ ਕਿ ਪ੍ਰਭੂ ਤੂੰ ਮੈਨੂੰ ਗਿਆਨ ਔਰ ਉਸ ਬੁੱਧ, ਉਸ ਸਮਝ ਦੇ ਨਾਲ ਭਰ। ਪਰ ਜਿਹੜੇ ਵਿਅਕਤੀਆਂ ਦੇ ਅੰਦਰ ਉਹ ਭੁੱਖ ਆ ਜਾਂਦੀ, ਉਹ ਪਿਆਸ ਆ ਜਾਂਦੀ ਆ, ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਮੁੱਲ ਪਤਾ ਚੱਲ ਜਾਂਦਾ ਕਿ ਖੁਦਾ ਦੇ ਹਜ਼ੂਰੋਂ ਨਿਕਲਣ ਵਾਲਾ ਉਹ ਬੁੱਧੀ ਦਾ ਆਤਮਾ, ਗਿਆਨ ਦਾ ਆਤਮਾ, ਸਮਝ ਦਾ ਆਤਮਾ, ਉਹ ਪਰਮੇਸ਼ਰ ਉਹ ਕਿਸ ਹੱਦ ਤੀਕ ਸਾਨੂੰ ਬੁੱਧੀਮਾਨ ਬਣਾਉਣ ਦੀ ਸਾਮਰਥ ਰੱਖਦਾ, ਕਿਸ ਹੱਦ ਤੀਕ ਸਾਨੂੰ ਨਵੇਂ ਸਿਰੇ ਤੋਂ ਬਲ ਦੇਣ ਦੀ ਸਾਮਰਥ ਰੱਖਦਾ, ਕਿਸ ਹੱਦ ਤੀਕ ਉਹ ਸਾਨੂੰ ਇੱਕ ਅਭਿਸ਼ੇਕ ਨਾਲ ਭਰ ਸਕਦਾ ਹੈ। ਜਿਹੜਾ ਵਿਅਕਤੀ ਇਹਨਾਂ ਚੀਜ਼ਾਂ ਦੀ ਅਹਿਮੀਅਤ ਨੂੰ ਸਮਝ ਲੈਂਦਾ ਆ, ਉਹ ਵਿਅਕਤੀ ਫਿਰ ਆਪਣਾ ਮੂੰਹ ਖੋਲੇ ਬਿਨਾਂ ਨਹੀਂ ਰਹਿ ਸਕਦਾ। ਉਹ ਦਿਨ ਰਾਤ, ਉਹ ਹਰ ਰੋਜ਼, ਹਰ ਸਵੇਰ ਸ਼ਾਮ ਉਹ ਖੁਦਾ ਦੇ ਅੱਗੇ ਆਏਗਾ, ਹੇ ਪ੍ਰਭੂ ਮੈਂ ਆਪਣਾ ਮੂੰਹ ਖੋਲਦਾ ਆ, ਹੇ ਪ੍ਰਭੂ ਤੂੰ ਇਹਨੂੰ ਭਰ।
ਹੇ ਪ੍ਰਭੂ, ਤੂੰ ਆਪਣੇ ਵਚਨ 'ਚ ਕਿਹਾ ਕਿ ਤੂੰ ਆਪਣਾ ਮੂੰਹ ਟੱਡ ਤੇ ਮੈਂ ਉਹਨੂੰ ਭਰ ਦਿਆਂਗਾ। ਹੇ ਪਰਮੇਸ਼ਰ, ਮੈਂ ਆਪਣਾ ਮੂੰਹ ਟੱਡਦਾ, ਮੈਂ ਆਪਣਾ ਮੂੰਹ ਖੋਲਦਾ। ਹੇ ਪ੍ਰਭੂ, ਤੂੰ ਆਪਣੇ ਸਾਮਰਥ ਨਾਲ ਮੇਰੇ ਮੂੰਹ ਨੂੰ ਭਰ, ਆਪਣੇ ਵਚਨਾਂ ਦੇ ਨਾਲ ਮੇਰੇ ਮੂੰਹ ਨੂੰ ਭਰ। ਪ੍ਰਭੂ, ਉਸ ਅਭਿਸ਼ੇਕ ਦੇ ਨਾਲ ਤੂੰ ਮੈਨੂੰ ਭਰ ਦੇ। ਜਿਹੜਾ ਵਿਅਕਤੀ ਖੁਦਾ ਦੇ ਅੱਗੇ ਆਉਂਦਾ ਹੈ, ਉਹ ਵਿਅਕਤੀ ਖੁਦਾ ਤੋਂ ਪਾਉਂਦਾ ਹੈ, ਔਰ ਕਿੰਨਾ ਪਾਉਂਦਾ ਹੈ ਉਹ ਇਸ ਗੱਲ ਤੇ ਨਿਰਭਰ ਕਰਦਾ ਉਹ ਕਿੰਨੀ ਭੁੱਖ ਰੱਖਦਾ, ਕਿੰਨੀ ਪਿਆਸ ਰੱਖਦਾ ਹੈ। ਹੁਣ ਇਹ ਜੋ ਵਿਧਵਾ ਔਰਤ ਆ, ਇਹਨੂੰ ਪਤਾ ਹੈ ਕਿ ਮੇਰਾ ਕਰਜ਼ਾ ਥੋੜਾ ਨਹੀਂ, ਮੇਰਾ ਕਰਜ਼ਾ ਬਹੁਤ ਜ਼ਿਆਦਾ ਹੈ। ਇਸ ਲਈ ਮੈਨੂੰ ਥੋੜਾ ਤੇਲ ਨਹੀਂ ਚਾਹੀਦਾ, ਮੈਨੂੰ ਜ਼ਿਆਦਾ ਤੇਲ ਚਾਹੀਦਾ, ਮੈਨੂੰ ਬਹੁਤ ਜ਼ਿਆਦਾ ਤੇਲ ਚਾਹੀਦਾ ਹੈ। ਥੋੜੇ ਨਾਲ ਮੇਰਾ ਗੁਜ਼ਾਰਾ ਨਹੀਂ ਹੋਣਾ। ਸੋ ਇਸ ਲਈ ਅਲੀਸ਼ਾ ਨਬੀ ਨੇ ਇੱਕ ਵਾਰੀ ਉਹਨੂੰ ਬੋਲਿਆ ਕਿ ਭਾਂਡੇ ਥੋੜੇ ਨਾ ਹੋਣ। ਹੁਣ ਉਸ ਵਿਧਵਾ ਔਰਤ ਨੂੰ ਇਹ ਗੱਲ ਸਮਝ ਆ ਗਈ ਆ ਕਿ ਇਹ ਕਿਉਂ ਬੋਲ ਰਿਹਾ ਕਿ ਥੋੜੇ ਨਾ ਹੋਣ, ਕਿਉਂਕਿ ਥੋੜੇ ਭਾਂਡੇ ਹੋਣਗੇ ਤਾਂ ਥੋੜਾ ਪਾਏਂਗੀ। ਹੁਣ ਅਲੀਸ਼ਾ ਨਬੀ ਨੂੰ ਬਾਰ-ਬਾਰ ਉਹਨੂੰ ਫੋਰਸ ਕਰਨ ਦੀ ਜ਼ਰੂਰਤ ਨਹੀਂ ਪਈ, ਬਾਰ-ਬਾਰ ਉਸ ਨੂੰ ਬੋਲਣ ਦੀ ਜ਼ਰੂਰਤ ਨਹੀਂ ਪਈ ਕਿ ਤੂੰ ਹੋਰ ਭਾਂਡੇ ਲਿਆ, ਹੋਰ ਭਾਂਡੇ ਲਿਆ। ਇੱਕ ਵਾਰੀ ਬੋਲਿਆ ਆ ਔਰ ਇੱਕ ਵਾਰੀ ਬੋਲਣ ਤੇ ਹੀ ਜੋ ਆ ਉਹ ਸਮਝ ਗਈ, ਔਰ ਉਸ ਤੋਂ ਬਾਅਦ ਕਿੰਨੇ ਜ਼ਿਆਦਾ ਭਾਂਡੇ ਖਾਲੀ ਉਸਨੇ ਇਕੱਠੇ ਕੀਤੇ। ਇਹ ਹੁੰਦਾ ਆ ਇੱਕ ਵਿਸ਼ਵਾਸੀ ਜਿਹਨੂੰ ਸਮਝ ਆ ਜਾਂਦਾ ਆ ਖੁਦਾ ਦਾ ਵਚਨ, ਜਿਸ ਨੂੰ ਇੰਪੋਰਟੈਂਸ ਸਮਝ ਆ ਜਾਂਦੀ ਆ, ਫਿਰ ਉਸ ਨੂੰ ਬਾਰ-ਬਾਰ ਫੋਰਸ ਨਹੀਂ ਕਰਨਾ ਪੈਂਦਾ ਕਿ ਤੁਸੀਂ ਜ਼ਿਆਦਾ ਪ੍ਰਾਰਥਨਾ ਕਰੋ, ਤੁਸੀਂ ਜ਼ਿਆਦਾ ਸਮਾਂ ਖੁਦਾ ਲਈ ਕੱਢੋ, ਤੁਸੀਂ ਜ਼ਿਆਦਾ ਜੋ ਮਿਹਨਤ, ਜੋ ਜ਼ਿਆਦਾ ਯਤਨ ਕਰੋ। ਉਸ ਵਿਅਕਤੀ ਨੂੰ ਫਿਰ ਬਾਰ-ਬਾਰ ਇਹ ਬੋਲਣਾ ਨਹੀਂ ਪੈਂਦਾ, ਉਹਨੂੰ ਸਮਝ ਲੱਗ ਜਾਂਦੀ ਆ ਖੁਦਾ ਤੋਂ ਪਾਉਣਾ ਆ ਤਾਂ ਖੁਦਾ ਦੇ ਅੱਗੇ ਖਾਲੀ ਬਰਤਨ ਕਰਨਾ ਪਏਗਾ, ਖੁਦਾ ਤੋਂ ਪਾਉਣਾ ਆ ਤਾਂ ਖੁਦਾ ਦੇ ਅੱਗੇ ਮੂੰਹ ਖੋਲ੍ਹਣਾ ਪਏਗਾ, ਖੁਦਾ ਤੋਂ ਪਾਉਣਾ ਆ ਤਾਂ ਖੁਦਾ ਦੇ ਸਨਮੁਖ ਖੜੇ ਹੋਣਾ ਪਏਗਾ, ਖੁਦਾ ਦੀ ਉਪਸਥਿਤੀ 'ਚ ਆਉਣਾ ਪਏਗਾ, ਘੰਟੋ ਘੰਟੇ ਖੁਦਾ ਦੇ ਨਾਲ ਸੰਗਤੀ ਸਾਨੂੰ ਕਰਨੀ ਪਏਗੀ। ਇਸ ਲਈ ਪਰਮੇਸ਼ਰ ਦੇ ਅੱਗੇ ਉਹ ਵਿਅਕਤੀ ਫਿਰ ਆਪਣੇ ਆਪ ਆਉਂਦਾ, ਆਪਣੇ ਆਪ ਉਹਦੇ ਯਤਨ, ਆਪਣੇ ਆਪ ਉਹਦੇ ਐਫਰਟ ਜੋ ਆ ਉਹ ਵੱਧਦੇ ਜਾਂਦੇ ਆ, ਆਪਣੇ ਆਪ ਖੁਦਾ ਲਈ ਸਮਾਂ ਕੱਢਦਾ ਆ, ਜਿਹਦੇ ਅੰਦਰ ਇੱਕ ਭੁੱਖ ਆ ਜਾਂਦੀ, ਇੱਕ ਪਿਆਸ ਆ ਜਾਂਦੀ, ਮੈਂ ਖੁਦਾ ਤੋਂ ਪਾਉਣਾ ਆ ਤਾਂ ਪਾ ਕੇ ਹੀ ਰਹਿਣਾ ਆ।
ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ, ਮੱਤੀ ਪੰਜ ਅਧਿਆਏ ਉਸ ਦਾ ਛੇ ਵਚਨ 'ਚ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਧੰਨ ਉਹ ਜਿਹੜੇ ਧਰਮ ਦੇ ਭੁੱਖੇ ਤੇ ਤਿਹਾਏ ਹਨ, ਕਿਉਂ ਜੋ ਉਹ ਰਜਾਏ ਜਾਣਗੇ।
ਸੋ ਜਿਹੜਾ ਵਿਅਕਤੀ ਦੇ ਅੰਦਰ ਇੱਕ ਭੁੱਖ ਪਿਆਸ ਆ ਜਾਂਦੀ ਆ, ਉਹ ਆਪਣੀ ਭੁੱਖ ਪਿਆਸ ਦਾ ਪ੍ਰਮਾਣ ਦਿੰਦਾ ਹੈ। ਪਰਮੇਸ਼ਰ ਚਾਹੁੰਦਾ ਤੁਸੀਂ ਪ੍ਰਮਾਣ ਦਿਓ ਆਪਣੀ ਭੁੱਖ ਔਰ ਆਪਣੀ ਪਿਆਸ ਦਾ ਕਿ ਤੁਸੀਂ ਕਿੰਨੇ ਕੁ ਉਤੇਜਿਤ ਹੋ ਸਵਰਗ ਦਾ ਪਾਉਣ ਲਈ, ਸਵਰਗ ਤੋਂ ਸਾਮਰਥ ਪਾਉਣ ਲਈ, ਸਵਰਗ ਤੋਂ ਬਲ ਪਾਉਣ ਲਈ ਤੁਸੀਂ ਕਿੰਨੇ ਕੁ ਐਕਸਾਈਟਡ ਹੋ। ਇਸ ਗੱਲ ਦਾ ਤੁਹਾਨੂੰ ਸਬੂਤ ਦੇਣਾ ਪਏਗਾ ਆਪਣੀ ਮਿਹਨਤ, ਆਪਣੇ ਯਤਨ ਦੇ ਦੁਆਰਾ।
ਸੋ ਇਹ ਔਰਤ ਜੋ ਆ, ਇਹਨੂੰ ਪਤਾ ਕਿ ਮੈਂ ਕੋਈ ਟਾਈਮ ਪਾਸ ਨਹੀਂ ਕਰਨ ਲੱਗੀ। ਇਹ ਜੋ ਤੇਲ ਇਕੱਠਾ ਕਰਨਾ, ਇਹ ਜੋ ਕੁੱਪੀ ਚੋਂ ਤੇਲ ਕੱਢਣਾ, ਇਹ ਬਰਤਨਾਂ 'ਚ ਇਕੱਠਾ ਕਰਨਾ, ਇਹਨੂੰ ਪਤਾ ਇਹ ਕੋਈ ਟਾਈਮ ਪਾਸ ਨਹੀਂ ਕਰਨ ਲੱਗੀ ਮੈਂ, ਇਹ ਕੋਈ ਫਾਰਮੈਲਿਟੀ ਨਹੀਂ ਕਰਨ ਲੱਗੀ,
ਬਲਕਿ ਇਹ ਤੇਲ ਇਕੱਠਾ ਕਰਨਾ, ਬਹੁਤਾਇਤ ਨਾਲ ਤੇਲ ਇਕੱਠਾ ਕਰਨਾ, ਇਹ ਮੇਰੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਆ, ਕਿਉਂਕਿ ਇਹੀ ਤੇਲ ਮੇਰੇ ਛੁਟਕਾਰੇ ਦਾ ਕਾਰਨ ਬਣੇਗਾ।
ਇਸੇ ਪ੍ਰਕਾਰ ਇੱਕ ਮਸੀਹੀ ਵਿਸ਼ਵਾਸੀ ਜਾਣਦਾ ਆ ਕਿ ਮੈਨੂੰ ਖੁਦਾ ਤੋਂ ਬਹੁਤ ਸਾਰਾ ਅਨੁਗ੍ਰਹਿ ਔਰ ਬਹੁਤ ਸਾਰਾ ਬਲ ਪਾਉਣ ਦੀ ਜ਼ਰੂਰਤ ਹੈ, ਕਿਉਂਕਿ ਉਹੀ ਬਲ ਪਾ ਕੇ ਮੈਂ ਖੁਦਾ ਦੇ ਵਿੱਚ ਬਣਿਆ ਰਹਿ ਸਕਦਾ, ਖੁਦਾ ਦੇ ਵਿੱਚ ਅੱਗੇ ਵੱਧ ਸਕਦਾ ਔਰ ਆਪਣੀ ਦੌੜ ਨੂੰ ਪੂਰਾ ਕਰ ਸਕਦਾ ਹਾਂ। ਮੈਂ ਇਹੀ ਬਲ, ਇਹੀ ਸਾਮਰਥ ਦੇ ਦਮ ਤੇ, ਉਹੀ ਖੁਦਾ ਦੀ ਕਿਰਪਾ ਦੀ ਉਸ ਤਾਕਤ ਦੇ ਨਾਲ, ਅਗਰ ਮੈਂ ਪਰਮੇਸ਼ਰ ਤੋਂ ਬਹੁਤਾਇਤ ਨਾਲ ਅਗਰ ਮੈਂ ਸਾਮਰਥ ਨਹੀਂ ਪਾਊਂਗਾ, ਅਗਰ ਮੈਂ ਅਨੁਗ੍ਰਹਿ ਨਹੀਂ ਪਾਊਂਗਾ, ਤਾਂ ਮੈਂ ਕਦੀ ਵੀ ਇੱਕ ਜੈਵੰਤ ਜੀਵਨ ਨਹੀਂ ਜੀ ਪਾਊਂਗਾ, ਮੈਂ ਕਦੀ ਆਪਣੀ ਦੌੜ ਨੂੰ ਪੂਰਾ ਨਹੀਂ ਕਰ ਪਾਊਂਗਾ। ਇਸ ਲਈ ਜਿਸ ਤਰ੍ਹਾਂ ਇਸ ਤੀਵੀਂ ਨੂੰ ਅ, ਅਲੀਸ਼ਾ ਨਬੀ ਨੇ ਕਿਹਾ ਕਿ ਜਿਹੜੇ ਭਾਂਡੇ ਤੂੰ ਇਕੱਠੇ ਕਰਨੇ ਆ ਤੇਲ ਪ੍ਰਾਪਤ ਕਰਨ ਲਈ, ਉਹ ਥੋੜੇ ਨਾ ਹੋਣ, ਕਿਉਂਕਿ ਉਸ ਤੋਂ ਬਾਅਦ ਜੋ ਆ ਫਿਰ ਤੂੰ ਨਹੀਂ ਬੋਲਣਾ ਕਿ ਮੇਰਾ ਇੰਨੇ ਕੁ ਤੇਲ ਨਾਲ ਗੁਜ਼ਾਰਾ ਨਹੀਂ ਹੋਇਆ ਜਾਂ ਇੰਨੇ ਕੁ ਨਾਲ ਮੇਰਾ ਛੁਟਕਾਰਾ ਨਹੀਂ ਹੋਇਆ। ਇਹ ਪਹਿਲੋਂ ਹੀ ਤੈਨੂੰ ਮੈਂ ਬੋਲ ਦਿੰਦਾ ਹੈ ਕਿ ਉਹ ਭਾਂਡੇ ਥੋੜੇ ਨਾ ਹੋਣ। ਇਸੇ ਪ੍ਰਕਾਰ ਖੁਦਾ ਦਾ ਵਚਨ ਜੋ ਆ, ਉਹ ਸਾਨੂੰ ਵੀ ਕੀ ਕਰਦਾ, ਇਸ ਚੀਜ਼ ਲਈ ਉਕਸਾਉਂਦਾ ਆ, ਇਸ ਚੀਜ਼ ਲਈ ਪ੍ਰੋਤਸਾਹਿਤ ਕਰਦਾ ਆ ਕਿ ਜਿਹੜਾ ਸਮਾਂ ਅਸੀਂ ਖੁਦਾ ਲਈ ਕੱਢਦੇ ਹਾਂ, ਉਹ ਥੋੜਾ ਨਾ ਹੋਵੇ। ਜੋ ਸਮਾਂ ਅਸੀਂ ਕੱਢਦੇ ਹਾਂ ਸੰਗਤੀ ਲਈ, ਵਚਨ ਮਨਨ ਕਰਨ ਲਈ, ਉਹ ਥੋੜਾ ਨਾ ਹੋਵੇ, ਕਿਉਂਕਿ ਜਿੰਨਾ ਜ਼ਿਆਦਾ ਸਮਾਂ ਕੱਢੋਗੇ, ਓਨਾ ਹੀ ਜ਼ਿਆਦਾ ਤੁਸੀਂ ਅਨੁਗ੍ਰਹਿ, ਓਨੀ ਜ਼ਿਆਦਾ ਸਾਮਰਥ ਤੁਸੀਂ ਕੀ ਕਰੋਗੇ, ਪਾਓਗੇ।
ਜੀ ਪ੍ਰਭੂ ਦਾ ਦਾਸ ਪੌਲੁਸ ਜੋ ਆ, ਉਹ ਤਿਮੋਥੀਅਸ ਨੂੰ ਕੀ ਬੋਲਦਾ? ਪਹਿਲਾ ਤਿਮੋਥੀਅਸ ਚਾਰ ਅਧਿਆਏ, ਉਸ ਦਾ ਤੇਰਾਂ ਵਚਨ ਦੇ ਵਿੱਚ ਲਿਖਿਆ, ਜਦ ਤੀਕਰ ਮੈਂ ਨਾ ਆਵਾਂ, ਤੂੰ ਪੜ੍ਹਾਈ ਕਰਨ, ਉਪਦੇਸ਼ ਕਰਨ ਅਤੇ ਸਿੱਖਿਆ ਦੇਣ ਵਿੱਚ ਲੱਗਾ ਰਹੀਂ। ਔਰ ਪੰਦਰਾਂ ਵਚਨ 'ਚ ਲਿਖਿਆ, ਇਨ੍ਹਾਂ ਗੱਲਾਂ ਦਾ ਉੱਦਮ ਕਰ, ਇਹਨਾਂ ਵਿੱਚ ਲੱਗਾ ਰਹੋ, ਭਈ ਤੇਰੀ ਤਰੱਕੀ ਸਭਨਾਂ ਉੱਤੇ ਪ੍ਰਗਟ ਹੋਵੇ।
ਸੋ ਇਸ ਜਗ੍ਹਾ ਤੇ ਪੌਲੁਸ ਵੀ ਤਿਮੋਥੀਅਸ ਨੂੰ ਕੁਝ ਉਸ ਤਰ੍ਹਾਂ ਦਾ ਹੀ ਬੋਲ ਰਿਹਾ ਹੈ ਜਿਸ ਤਰ੍ਹਾਂ ਦਾ ਅਲੀਸ਼ਾ ਨਬੀ ਵਿਧਵਾ ਔਰਤ ਨੂੰ ਬੋਲ ਰਿਹਾ ਹੈ ਕਿ ਉਹ ਬਰਤਨ ਜੋ ਤੂੰ ਇਕੱਠੇ ਕਰਨੇ, ਉਹ ਥੋੜੇ ਨਾ ਹੋਣ। ਔਰ ਇਸ ਜਗ੍ਹਾ ਤੇ ਪੌਲੁਸ ਵੀ ਤਿਮੋਥੀਅਸ ਨੂੰ ਕਿਤੇ ਨਾ ਕਿਤੇ ਇਹੀ ਚੀਜ਼ ਸਿਖਾ ਰਿਹਾ ਕਿ ਜਿਹੜਾ ਸਮਾਂ ਤੂੰ ਵਚਨ ਮਨਨ ਕਰਨ ਲਈ ਕੱਢਣਾ ਆ, ਉਹ ਥੋੜਾ ਨਾ ਹੋਵੇ, ਜਿਹੜੇ ਉੱਦਮ ਹੋਣੇ ਆ ਤੇਰੇ, ਉਹ ਥੋੜੇ ਨਾ ਹੋਣ। ਇਸ ਲਈ ਕਹਿੰਦਾ, ਜਦੋਂ ਤੱਕ ਮੈਂ ਨਹੀਂ ਆਉਂਦਾ, ਤੂੰ ਪੜ੍ਹਾਈ ਕਰਨ 'ਚ ਲੱਗਾ ਰਹਿ, ਉਪਦੇਸ਼ ਕਰਨ 'ਚ ਲੱਗਾ ਰਹਿ, ਤੂੰ ਸਿੱਖਿਆ ਦੇਣ 'ਚ ਲੱਗਾ ਰਹਿ, ਤੂੰ ਆਪਣੇ ਉੱਦਮ ਜਾਰੀ ਰੱਖ, ਤੇ ਫੇਰ ਜਾ ਕੇ ਕਹਿੰਦਾ ਕਿ ਤੇਰੀ ਤਰੱਕੀ ਸਭਨਾਂ ਉੱਤੇ ਪ੍ਰਗਟ ਹੋਵੇ। ਜਿਸ ਤਰ੍ਹਾਂ ਇਹ ਜੋ ਵਿਧਵਾ ਔਰਤ ਬੰਦ ਕਮਰੇ ਦੇ ਵਿੱਚ ਇਹ ਜੋ ਖਾਲੀ ਬਰਤਨ ਲੈ ਕੇ ਜੋ ਤੇਲ ਲੱਦੇਗੀ, ਉਸ ਤੋਂ ਬਾਅਦ ਉਹਦੀ ਤਰੱਕੀ ਸਭਨਾਂ ਤੇ ਪ੍ਰਗਟ ਹੋਏਗੀ। ਬੰਦ ਕਮਰੇ 'ਚ ਉਹ ਕੀ ਕਰ ਰਹੀ ਆ, ਇਹ ਤਾਂ ਇੱਕ ਰਹੱਸ ਹੋਏਗਾ ਮੁਹੱਲੇ ਵਾਸਤੇ, ਲੋਕਾਂ ਵਾਸਤੇ ਕਿ ਇਹ ਬਰਤਨ ਜੋ ਖਾਲੀ ਇਕੱਠੇ ਕਰ ਰਹੀ ਆ, ਕੀ ਕਰਨੇ ਆ ਇਹਨੇ, ਇਹ ਅੰਦਰ ਕੀ ਚੱਲ ਰਿਹਾ ਆ, ਕਿਸੇ ਨੂੰ ਨਹੀਂ ਪਤਾ। ਪਰ ਜਦੋਂ ਦਰਵਾਜ਼ਾ ਖੁੱਲ੍ਹੇਗਾ ਔਰ ਜਦੋਂ ਇਹ ਤੇਲ ਵੇਚੇਗੀ, ਜਦੋਂ ਇਹ ਕਰਜ਼ਾ ਉਤਾਰੇਗੀ, ਜਦੋਂ ਇਹ ਆਪਣਾ ਜੀਵਨ ਅੱਛਾ ਗੁਜ਼ਰ ਬਸਰ ਕਰਨਾ ਸ਼ੁਰੂ ਕਰੇਗੀ, ਜਦੋਂ ਲੋਕ ਦੇਖਣਗੇ ਕਿ ਹਾਂ, ਅੱਗੇ ਜਿਸ ਪ੍ਰਕਾਰ ਦੀ ਗਰੀਬੀ ਇਹਨਾਂ ਘਰਾਂ ਇਹਦੇ ਵਿੱਚ ਦੇਖਣ ਨੂੰ ਮਿਲਦੀ ਸੀ, ਇਸ ਘਰ ਵਿੱਚ ਜਿਸ ਪ੍ਰਕਾਰ ਦਾ ਕਰਜ਼ਾ ਇਹਨਾਂ ਦੇ ਜੀਵਨ 'ਚ ਵੇਖਣ ਲਈ ਮਿਲਦਾ ਸੀ, ਅੱਜ ਉਹ ਕਰਜ਼ਾ ਹੁਣ ਨਜ਼ਰ ਨਹੀਂ ਆਉਂਦਾ। ਜਿਹੜੇ ਲੋਕ ਅੱਗੇ ਦੇ ਪਿੱਛੇ ਪਏ ਰਹਿੰਦੇ ਸੀ, ਇਹਦਾ ਬੂਹਾ ਖੜਕਾਉਂਦੇ ਸੀ, ਇਹਨੂੰ ਤੰਗ ਕਰਦੇ ਸੀ ਕਰਜ਼ੇ ਵਾਸਤੇ, ਹੁਣ ਉਹਨਾਂ ਨੂੰ ਅਸੀਂ ਕਦੀ ਨਹੀਂ ਦੇਖਿਆ। ਹੁਣ ਇਹ ਅੱਛਾ ਜੀਵਨ ਗੁਜ਼ਰ ਬਸਰ ਕਰ ਰਹੇ ਆ। ਇਹ ਤਰੱਕੀ ਉਹਨਾਂ ਉੱਤੇ ਪ੍ਰਗਟ ਹੋਏਗੀ ਜਦੋਂ ਇਹ ਬੰਦ ਕਮਰੇ ਵਿੱਚ ਇੱਕ ਉੱਦਮ ਕਰੇਗੀ। ਸੋ ਇਸੇ ਪ੍ਰਕਾਰ ਪੌਲੁਸ ਕਹਿੰਦਾ ਕਿ ਤੇਰੀ ਤਰੱਕੀ ਸਭਨਾਂ ਦੇ ਉੱਤੇ ਕੀ ਹੋਣੀ ਆ? ਪ੍ਰਗਟ ਹੋਣੀ ਆ। ਤੋ ਉਹਦੇ ਵਾਸਤੇ ਤੈਨੂੰ ਬਹੁਤਾਇਤ ਨਾਲ ਉੱਦਮ ਕਰਨੇ ਪੈਣਗੇ, ਤੈਨੂੰ ਬਹੁਤਾਇਤ ਨਾਲ ਵਚਨ ਮੰਨਨ ਕਰਨਾ ਪਏਗਾ, ਤੈਨੂੰ ਬਹੁਤਾਇਤ ਨਾਲ ਸੰਗਤੀ ਕਰਨੀ ਪਏਗੀ, ਬਹੁਤਾਇਤ ਨਾਲ ਤੈਨੂੰ ਸੇਵਾ ਕਰਨੀ ਪਏਗੀ। ਸੋ ਇਸ ਪ੍ਰਕਾਰ ਨਾਲ ਅਸੀਂ ਕੀ ਕਰਨਾ? ਆਪਣੇ ਆਪ ਨੂੰ ਜਾਂਚਣਾ, ਆਪਣੇ ਆਪ ਨੂੰ ਪਰਖਣਾ ਕਿ ਜਿਹੜੇ ਖਾਲੀ ਬਰਤਨ ਅਸੀਂ ਇਕੱਠੇ ਕਰਦੇ ਹਾਂ ਖੁਦਾ ਤੋਂ ਸਾਮਰਥ ਪਾਉਣ ਲਈ, ਉਹ ਥੋੜ੍ਹੇ ਤੋਂ ਨਹੀਂ ਆ। ਜਿਹੜਾ ਸਮਾਂ ਅਸੀਂ ਕੱਢਦੇ ਹਾਂ ਖੁਦਾ ਲਈ, ਉਹ ਥੋੜ੍ਹਾ ਤੋਂ ਨਹੀਂ ਆ। ਜਿਹੜਾ ਸਮਾਂ ਅਸੀਂ ਕੱਢਦੇ ਹਾਂ ਵਚਨਾਂ ਦੇ ਭੇਤ ਪ੍ਰਾਪਤ ਕਰਨ ਲਈ, ਉਹ ਥੋੜ੍ਹਾ ਤਾਂ ਨਹੀਂ ਆ। ਇਸ ਲਈ ਜਿੰਨਾ ਜ਼ਿਆਦਾ ਸਮਾਂ ਅਸੀਂ ਕੱਢਾਂਗੇ, ਜਿੰਨੇ ਉੱਦਮ ਜ਼ਿਆਦਾ ਕਰਾਂਗੇ, ਉਨਾ ਵਧੀਆ ਅਸੀਂ ਖੁਦਾ ਤੋਂ ਪਾਵਾਂਗੇ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ। ਆਮੀਨ।